ਪਤੀ ਪਤਨੀ ਦੋਵੇਂ ਇਕੱਠੇ ਹੋਣ ਨਾ, ਬਸ ਫਿਰ ਸਵਰਗ ਹੀ ਹੈ। ਦੋਨਾਂ ਦੀ ਜੋੜੀ ਹੁੰਦੀ ਹੈ, ਦੋਨਾਂ ਦਾ ਪਿਆਰ ਹੋਵੇ, ਇੱਕ ਦੂਜੇ ਨਾਲ ਤੁਹਾਡੀ ਸਲਾਹ ਰਲਦੀ ਹੋਵੇ, ਬਸ ਸਭ ਠੀਕ ਹੈ। ਜਿੰਨਾ ਮਰਜ਼ੀ ਲੜ ਲਓ, ਜਿੰਨਾ ਮਰਜ਼ੀ ਲੜ ਲਓ, ਸਾਰਾ ਦਿਨ ਲੜ ਲਓ, ਸੌਣ ਤੋਂ ਪਹਿਲਾਂ ਪਹਿਲਾਂ ਸੁਲ੍ਹਾ ਕਰ ਲੈਣੀ ਚਾਹੀਦੀ ਹੈ। ਜਿੰਨਾ ਮਰਜ਼ੀ ਲੜ ਲਓ, ਸੌਣ ਤੋਂ ਪਹਿਲਾਂ ਪਹਿਲਾਂ ਸੁਲ੍ਹਾ ਕਰ ਲੈਣੀ ਚਾਹੀਦੀ ਹੈ। ਕੋਈ ਪਤਾ ਨਹੀਂ ਸਵੇਰੇ ਉਹ ਨਾ ਉੱਠੇ, ਕੋਈ ਪਤਾ ਨਹੀਂ ਉਹ ਨਾ ਉੱਠੇ, ਕਿਤੇ ਰੁੱਸੇ ਰੁੱਸੇ ਹੀ ਮਰ ਜਾਈਏ, ਰੁੱਸੇ ਰੁੱਸੇ ਦੁਨੀਆ ਤੋਂ ਤੁਰ ਜਾਈਏ। ਜਿੰਨਾ ਮਰਜ਼ੀ ਰੁੱਸੇ ਹੋਵੋ, ਸਵੇਰ ਤੱਕ, ਰਾਤ ਰਾਤ ਪੈਣ ਤੱਕ ਸੁਲ੍ਹਾ ਕਰ ਲਓ, ਗਲਤੀ ਮੰਨ ਲਓ, ਸੌਰੀ ਕਹਿ ਦਿਓ, ਮਾਫੀ ਮੰਗ ਲਓ। ਕੋਈ ਪਤਾ ਨਹੀਂ ਸਵੇਰ ਆਉਣੀ ਸਾਡੇ ਤੇ ਕਿ ਨਹੀਂ ਆਉਣੀ। ਕਿਹਦੇ ਜੀਵਨ ਸਾਥੀ ਨੇ ਸਾਥ ਛੱਡ ਜਾਣਾ, ਕਿਹਨੇ ਤੁਰ ਜਾਣਾ, ਪੁੱਛ ਲਓ। ਆ ਇੱਥੇ ਬੰਦੇ ਬੈਠੇ ਵੀਰ ਜਿਨ੍ਹਾਂ ਦਾ ਜੀਵਨ ਸਾਥੀ ਤੁਰ ਗਿਆ, ਪੁੱਛੋ। ਸਭ ਤੋਂ ਵੱਡਾ ਘਾਟਾ ਪੈਂਦਾ, ਸਭ ਤੋਂ ਵੱਡਾ ਘਾਟਾ ਜਦੋਂ ਕੋਈ ਘਰ ਦਾ ਸਾਥੀ ਤੁਰ ਜਾਂਦਾ ਨਾ, ਸਭ ਤੋਂ ਵੱਡਾ ਘਾਟਾ ਪੈਂਦਾ। ਭੈਣਾਂ ਬੈਠੀਆਂ, ਕਿਸੇ ਨਾ ਕਿਸੇ ਦਾ ਨਹੀਂ ਜਿਨ੍ਹਾਂ ਦਾ ਸਿਰ ਦਾ ਸਾਈਂ, ਅਸੀਂ ਵਿਡੋ ਕਹਿ ਦਿੰਦੇ ਆ, ਵਿਧਵਾ ਕਹਿ ਦਿੰਦੇ ਆ, ਤੇ ਉਸ ਭੈਣ ਨੂੰ ਪੁੱਛ ਕੇ ਵੇਖੋ, ਜੋ ਮਰਜ਼ੀ ਹੈ, ਭਾਵੇਂ ਮਾੜਾ ਚੰਗਾ, ਪਰ ਪਤੀ ਤੇ ਪਤੀ ਹੁੰਦਾ, ਪਤਨੀ ਪਤਨੀ ਹੁੰਦੀ ਹੈ, ਭਾਵੇਂ ਜਿੱਦਾਂ ਦੀ ਮਰਜ਼ੀ ਹੈ, ਘਰ ਵਾਲੀ ਘਰ ਵਾਲੀ ਰਹਿਣੀ ਹੈ। ਮੇਰੇ ਪਿਤਾ ਜੀ ਆਉਂਦੇ ਹੁੰਦੇ ਆ, ਹੁਣ ਕੈਂਪ ਲਾਇਆ ਸੀ ਤੇ ਉਹ ਭਾਂਡੇ ਭੁੰਡੇ ਸਾਫ਼ ਸੂਫ ਕਰੀ ਜਾਇਆ ਕਰਨ ਉੱਥੇ, ਇਹਨਾਂ ਨੂੰ ਭਾਂਡੇ ਭੁੰਡੇ ਦਿਆ ਕਰਨ ਵੀ ਚਲੋ ਖੜੇ ਉੱਥੇ ਖੜ ਜਿਆ ਕਰਨ ਆ ਕੇ। ਗਿਆਰਾਂ ਦਿਨ ਕੈਂਪ ਲੱਗਾ, ਗਿਆਰਾਂ ਦਿਨ ਖੜੇ ਰਹੇ ਆ ਕੇ, ਰੋਜ਼ ਆ ਜਾਇਆ ਕਰਨ। ਮੈਂ ਸੋਚਿਆ ਇਹ ਗਿਆਰਾਂ ਦਿਨ ਆਏ, ਪਿਛਲਾ ਕੈਂਪ ਲੱਗਿਆ ਉਹ ਲੱਗਿਆ, ਉਹਦੇ 'ਚ ਵੀ ਗਿਆਰਾਂ ਦਿਨ ਆਏ, ਐਤਕੀ ਲੱਗਾ ਐਤਕੀ ਵੀ ਗਿਆਰਾਂ ਦਿਨ ਆਏ। ਤੇ ਮੈਂ ਮਨ 'ਚ ਸੋਚਾਂ ਵੀ ਜੇ ਮੇਰੀ ਮਾਂ ਹੁੰਦੀ ਇਹਨੇ ਕਦੇ ਨਹੀਂ ਸੀ ਆਉਣਾ, ਕਿਉਂਕਿ ਘਰ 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 ਵਾਲੀ ਘਰ ਹੈ ਨਾ, ਤੇ ਘਰ ਜੀ ਲੱਗਦਾ ਹੁੰਦਾ। ਤੇ ਜਦੋਂ ਘਰ ਵਾਲੀ ਘਰ ਹੀ ਨਹੀਂ, ਘਰ ਵੱਢਣ ਖਾਣ ਪੈਂਦਾ, ਘਰ ਚੰਗਾ ਨਹੀਂ ਲੱਗਦਾ। ਫਿਰ ਮੁੜ ਮੁੜ ਕੇ ਮੁੜ ਮੁੜ ਕੇ ਉਹ ਮੈਂ ਹਿਸਾਬ ਜਿਹਾ ਲਾਉਂਦਾ ਸੀ, ਮੈਂ ਕਿਹਾ ਨਹੀਂ, ਜਿਹੜੀ ਰੌਣਕ ਘਰ 'ਚ ਹੁੰਦੀ ਹੈ ਮਾਂ ਨਾਲ, ਜਿਹੜਾ ਇਹਨਾਂ ਨੂੰ ਇਹਨਾਂ ਨੂੰ ਅਪਣੱਤ ਹੈ, ਉਹ ਉਹੀ ਹੈ। ਘਰ ਹੈਗਾ ਪਰ ਘਰ ਵਾਲੀ ਬਿਨਾਂ ਘਰ ਹੈ ਹੀ ਨਹੀਂ, ਘਰ ਹੀ ਨਹੀਂ ਲੱਗਦਾ ਘਰ ਵਾਲੀ ਬਿਨਾਂ। ਮੈਨੂੰ ਫੀਲ ਹੁੰਦੀ ਸੀ ਇਹ ਗੱਲ, ਮੈਂ ਕਿਹਾ ਮੈਂ ਤੇ ਰਹਿੰਦਾ ਹੀ ਇੱਥੇ ਆ, ਮੇਰਾ ਤੇ ਘਰ ਹੀ ਆ, ਸਾਡਾ ਤੇ ਸਰ ਗਿਆ, ਸਾਡੀ ਮਾਂ ਸੀ, ਸਾਨੂੰ ਦੁੱਖ ਸਦਾ ਹੀ ਰਹਿਣਾ, ਸਾਰੀ ਜ਼ਿੰਦਗੀ ਰਹਿਣਾ, ਪਰ ਸਾਡੇ ਨਾਲੋਂ ਵੱਧ ਉਹਨੂੰ ਦੁੱਖ ਹੈ ਜਿਹਦਾ ਜੀਵਨ ਸਾਥੀ ਗਿਆ। ਤੇ ਤੁਹਾਡਾ ਜੀਵਨ ਸਾਥੀ ਜਿੱਦਾਂ ਦਾ ਵੀ ਹੋਵੇ, ਜੋ ਮਰਜ਼ੀ ਹੋਵੇ, ਜ਼ਿੰਦਗੀ 'ਚ ਇੱਕ ਦੂਜੇ ਤੇ ਹੱਥ ਨਾ ਚੁੱਕੋ ਕਦੇ।
ਇੱਕ ਦੂਜੇ ਨਾਲ ਪਿਆਰ ਰੱਖੋ। ਗਲਤੀਆਂ ਪਤੀ ਵੀ ਕਰਦਾ, ਗਲਤੀਆਂ ਪਤਨੀ ਵੀ ਕਰਦੀ ਹੈ। ਪਤਨੀ ਦਾ ਫਰਜ਼ ਨਹੀਂ ਇਕੱਲਾ ਮਾਫੀ ਮੰਗੇ, ਪਤੀ ਦਾ ਵੀ ਫਰਜ਼ ਬਣਦਾ ਬਰਾਬਰ ਮਾਫੀ ਮੰਗੇ। ਜਿੱਦਣ ਉੱਚਾ ਬੋਲੇ ਉਹਨੂੰ ਕਵੇ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਗਲਤ ਕਰ ਬੈਠਾ, ਉੱਚਾ ਬੋਲਿਆ ਗਿਆ ਮੇਰੇ ਤੋਂ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਪੱਕਾ ਮਾਫੀ ਮੰਗਿਆ ਕਰੋ। ਤੇ ਜਿੱਦਣ ਧੰਨਵਾਦ ਕਰਨਾ ਹੁੰਦਾ, ਵਧੀਆ ਖਾਣਾ ਬਣਾਵੇ, ਵਧੀਆ ਤੇਰੇ ਲਈ ਕਰੇ, ਉਦਣ ਧੰਨਵਾਦ ਕਰਿਆ ਕਰ, ਬੜਾ ਧੰਨਵਾਦ ਤੂੰ ਮੇਰਾ ਕੀਤਾ। ਉਹ ਵੀ ਕਰੇ ਤੇ ਤੂੰ ਵੀ ਕਰੇ। ਤੇ ਜਿੱਦਣ ਗਲਤੀ ਹੋਵੇ ਦੋਵੇਂ ਸੌਰੀ ਮੰਗੋ, ਮਾਫੀ ਮੰਗੋ। ਜਿੱਡੇ ਮਰਜ਼ੀ ਰੁੱਸੇ ਹੋਏ ਹੋਵੋ, ਸ਼ਾਮ ਨੂੰ ਆਪਣੀ ਸੁਲ੍ਹਾ ਕਰ ਲਓ। ਪਰ ਇਹ ਦੂਰੀਆਂ ਫਿਰ ਦੂਰੀਆਂ ਵੱਧ ਜਾਂਦੀਆਂ। ਅੱਜ ਸੁੱਤੇ ਆ, ਸਵੇਰੇ ਹੁੰਦਾ ਹੀ ਨਹੀਂ ਅਗਲਾ, ਉਠਾਇਆ ਉੱਠਿਆ ਹੀ ਨਹੀਂ, ਬੁਲਾਇਆ ਬੋਲਿਆ ਹੀ ਨਹੀਂ, ਫਿਰ ਬੜੀ ਬੜੀ ਤਕਲੀਫ ਹੁੰਦੀ ਹੈ ਜਦੋਂ ਕੋਈ ਤੁਰ ਜਾਂਦਾ ਛੱਡ ਕੇ।